ਰੱਬ ਦੀ ਕੁਦਰਤ ਦੇ ਨਾਲ, ਰੱਬ ਦੇ ਨਾਲ ਤੁਸੀਂ ਕਦੇ ਮੱਥਾ ਨਹੀਂ ਲਾ ਸਕਦੇ। ਰੱਬ ਉਹ ਵੀ ਕਰ ਸਕਦਾ ਹੈ ਜਿਹੜਾ ਤੁਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ। ਤੁਹਾਡੇ ਸਾਹਮਣੇ ਹੈ, ਦੁਬਈ ਵਿੱਚ ਜੋ ਹਾਲ ਬਣੇ ਹੋਏ ਹੈ, ਉਹ ਕਹਿੰਦੇ ਸੀ ਸੋਚਿਆ ਵੀ ਨਹੀਂ ਸੀ ਕਿ ਆਹ ਕੁਝ ਹੋ ਜਾਏਗਾ ਇੱਥੇ। 75 ਸਾਲਾਂ ਬਾਅਦ ਪੂਰਾ ਦੁਬਈ ਪਾਣੀ ਦੇ ਨਾਲ ਅੱਜ ਡੁੱਬਿਆ ਫਿਰਦਾ ਹੈ। ਲੋਕ ਹਾਏ ਦੁਹਾਈ ਮਚਾ ਰਹੇ ਆ ਉੱਥੇ। ਕਿਉਂ? ਕਿਉਂਕਿ ਕੁਦਰਤ ਦੇ ਨਾਲ ਖਿਲਵਾੜ ਹੈ। ਕੁਦਰਤ ਦੀ ਤਾਕਤ ਨੂੰ ਤੁਸੀਂ ਮਖੌਲ ਸਮਝਿਆ ਹੈ, ਰੱਬ ਨਾਲ ਮਖੌਲ ਹੈ। ਜਦੋਂ ਰੱਬ ਆਪਣੀ ਤਾਕਤ ਦਿਖਾਉਣ ਤੇ ਆਉਂਦਾ ਤੇ ਯਾਦ ਰੱਖੋ, ਮਾਰੂਥਲਾਂ 'ਚ ਪਹਾੜ ਖੜੇ ਕਰ ਦਿੰਦਾ ਹੈ, ਵੱਡੇ ਵੱਡੇ ਸਮੁੰਦਰਾਂ ਨੂੰ ਸੁਕਾ ਦਿੰਦਾ ਆ। ਜਦੋਂ ਰੱਬ ਆਪਣੀ ਤਾਕਤ ਤੇ ਦਿਖਾਉਣ ਤੇ ਆਉਂਦਾ ਆ ਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਨੂੰ ਉਹ ਚੂਰ ਚੂਰ ਕਰਨ ਵਾਸਤੇ ਕੋਈ ਬਹੁਤਾ ਟਾਈਮ ਨਹੀਂ ਲਾਉਂਦਾ। ਇਸ ਕਰਕੇ ਮਾਲਕ ਜੀ ਕਹਿੰਦੇ, ਹਮੇਸ਼ਾ ਨਿਮਰਤਾ ਵਿੱਚ ਰਹਿ, ਕਿਉਂਕਿ ਜਦੋਂ ਰੱਬ ਆਪਣੀ ਕਰੋਪੀ ਦਿਖਾਉਣ ਤੇ ਆਉਂਦਾ ਆ, ਉਹਨੇ ਧਰਤੀ ਕਦੋਂ ਪੁੱਠੀ ਕਰ ਦੇਣੀ ਹੈ, ਇਸ ਖੇਡ ਦਾ ਕਿਸੇ ਨੂੰ ਨਹੀਂ ਪਤਾ। ਸਤਿਗੁਰ ਦੀ ਬਾਣੀ ਕਹਿੰਦੀ ਹੈ ਜੀ, ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੇ, ਧਰਤੀ ਤੇ ਆਕਾਸ਼ ਚੜ੍ਹਾਵੇ, ਚੜ੍ਹੇ ਆਕਾਸ਼ ਗਿਰਾਵੇ। ਰੱਬ ਚਾਵੇ ਤੇ ਧਰਤੀ ਨੂੰ ਆਸਮਾਨ 'ਚ ਪਹੁੰਚਾ ਸਕਦਾ ਆ ਤੇ ਆਸਮਾਨ ਨੂੰ ਧਰਤੀ ਤੇ ਲਿਆ ਸਕਦਾ ਆ। ਰੱਬ ਏਡਾ ਤਾਕਤਵਰ ਹੈ।